ਮਿੱਤਰੋ, ਕੀ ਹਾਲ ਚਾਲ ਆ? ਅੱਜ ਆਪਾਂ ਜੁੜ ਚੁੱਕੇ ਨਿਊ ਵਲੌਗ ਦੇ ਵਿੱਚ ਤੇ ਅੱਜ ਆਪਣੀ ਟ੍ਰਿਪ ਸੀਗੀ ਅੰਮ੍ਰਿਤਸਰ ਦੀ ਤੇ ਉੱਥੇ ਸ਼੍ਰੀ ਦਰਬਾਰ ਸਾਹਿਬ ਜਾਵਾਂਗੇ ਤੇ ਨਾਲੇ waghaborder ਵੇਖਾਂਗੇ ਤੇ ਨਾਲੇ ਹੋਰ ਵੀ ਥਾਵਾਂ ਜਿਹੜੀਆਂ ਵੇਖਣ ਯੋਗ ਆ ਤੇ ਵੇਖਾਂਗੇ ਤੇ ਬਣੇ ਰਹੋ ਵਲੌਗ ਦੇ ਨਾਲ ਤੇ ਅੱਜ ਤੁਹਾਨੂੰ ਸਾਰਾ ਕੁਝ ਵਿਖਾਵਾਂਗੇ। ਤੇ ਹੁਣ ਆਪਾਂ ਚੱਲਦੇ ਆਂ ਤੇ ਨਹਾਉਂਦੇ ਨਹੁੰਦੇ ਆਂ ਤੇ ਬਾਅਦ ਚ ਫਿਰ ਰੈਡੀ ਰੂਡੀ ਹੋ ਕੇ ਜੁੜਦੇ ਆਂ ਵਲੌਗ ਦੇ ਵਿੱਚ। ਲੋ ਵੀ ਮਿੱਤਰੋ, ਹੁਣ ਆਪਾਂ ਨਹਾ ਧੋ ਕੇ ਰੈਡੀ ਹੋ ਚੁੱਕੇ ਸੀਗੇ ਤੇ ਉੱਥੇ ਜਾ ਕੇ ਆਪਾਂ waghaborder ਤੇ ਆਊਟਫਿਟ ਚੇਂਜ ਵੀ ਕਰਾਂਗੇ ਤੇ ਰੱਬ ਮਿਹਰ ਕਰੇ ਆਪਣੀ ਟ੍ਰਿਪ ਵਧੀਆ ਰਵੇ। ਤੇ ਬਾਕੀ ਆਪਣੇ ਨਾਲ ਇੱਕ ਹੋਰ ਬੰਦਾ ਜਾ ਰਿਹਾ, ਸ਼ੈਰੀ ਵਲੌਗਸ, ਤੇ ਇਹਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਹੁਣ ਨਾਲ ਨਾਲ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਬਣੇ ਰਹੋ ਵਲੌਗ ਦੇ ਨਾਲ, ਮਿਲਦੇ। ਜਿਹੜੇ ਵੀਰ ਆਪਣੇ ਨਾਲ ਪਹਿਲਾਂ ਤੋਂ ਜੁੜੇ ਵੇ ਆ ਤੇ ਆਪਣੇ ਚੈਨਲ ਨੂੰ ਖੋਲ੍ਹ ਕੇ ਵੇਖਦੇ ਆ ਤੇ ਪਰ ਸਬਸਕ੍ਰਾਈਬ ਨਹੀਂ ਕਰਦੇ, ਉਹ ਮੇਰੇ ਵੀਰ ਜਲਦੀ ਨਾਲ ਸਬਸਕ੍ਰਾਈਬ ਕਰ ਦੇਣ ਤੇ ਆਪਣੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਵੇਖਣ, ਚੈਨਲ ਨੂੰ ਕਰਨ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨ ਵੀਡੀਓ ਨੂੰ ਤੇ ਬਾਕੀ ਰੱਬ ਰਾਖਾ। ਬੋਲ। ਲਓ ਵੀ ਮਿੱਤਰੋ, ਹੁਣ ਆਪਾਂ ਲੱਗੇ ਸੀਗੇ ਫੋਰਚੂਨਰ ਧੋਣ ਤੇ ਅਸੀਂ ਕਿਹਾ ਚੱਲ ਲਿਬੜੀ ਪਈ ਆ, ਧੋ ਦਿੰਦੇ ਆ ਤੇ ਧੋ ਧੂ ਕੇ ਕੱਪੜਾ ਮਾਰਦੇ ਆ ਤੇ ਨਾਲ ਨਾਲ ਤੁਹਾਨੂੰ ਅਪਡੇਟ ਦੇਈ ਚੱਲਾਂਗੇ। ਤੇ ਅਸੀਂ ਕਿਹਾ ਚੱਲ ਇੱਕ ਵਾਰੀ ਕਰ ਲਾਂਗੇ ਤੇ ਬਣੇ ਰਹੋ ਵਲੌਗ ਦੇ ਨਾਲ। ਮਿੱਤਰੋ, ਫੋਰਚੂਨਰ ਕਰਤੀ ਵਾਸ਼ ਤੇ ਦੇਖ ਸਕਦੇ ਆ ਚਮਕਾਤੀ ਪੂਰੀ। ਤੇ ਹੁਣ ਫਿਰ ਕੱਪੜਾ ਵੀ ਮਾਰਤਾ ਸੀਗਾ, ਤੌਲੀਆ ਉਹ ਪਿਆ ਸਾਈਕਲ ਤੇ, ਤੇ ਕੋਈ ਨਹੀਂ ਹੁਣ ਚਮਕਾਤੀ ਆ ਤੇ ਚੱਲਦੇ ਆ, ਬਣੇ ਰਹੋ ਵਲੌਗ ਦੇ ਨਾਲ। ਵੀ ਮਿੱਤਰੋ, ਹੁਣ ਆਪਾਂ ਰੁਕ ਗਏ ਸੀ ਢਾਬੇ ਤੇ ਚਾਹ ਚੂਹ ਪੀਣ ਤੇ ਆਹ ਆਪਣਾ ਇੱਕ ਬੇਲੀ ਸ਼ੈਰੀ ਵਲੌਗਰ ਤੇ ਪੀਨੇ ਚਾਹ ਚੂਹ, ਫਿਰ ਜਾਂਦੇ ਆ। ਮਖੂ ਪਹੁੰਚ ਗਏ ਸੀ ਆਪਾਂ ਤੇ ਬਣੇ ਰਹੋ ਵਲੌਗ ਦੇ ਨਾਲ, ਨਾਲ ਨਾਲ ਤੁਹਾਨੂੰ ਅਪਡੇਟ ਦਿੰਦਾ ਰਵਾਂਗੇ। ਤੇ ਮਿੱਤਰੋ, ਹੁਣ ਆਪਾਂ ਪਹੁੰਚ ਗਏ ਸੀਗੇ ਅਟਾਰੀ ਤੇ ਦੇਖ ਲਓ ਤੁਸੀਂ, ਮੌਸਮ ਪੂਰਾ ਖਰਾਬ ਹੋਇਆ ਪਿਆ ਤੇ ਮੀਂਹ ਪੈਣ ਵਾਲਾ। ਆਪਾਂ ਹੱਥ 'ਚ ਲਿਫਾਫਾ ਵੀ ਲੈ ਲਿਆ ਸੀ ਵੀ ਜੇ ਮੀਂਹ ਆ ਗਿਆ ਤਾਂ ਫੋਨ ਲਿਫਾਫੇ 'ਚ ਪਾ ਲਾਂਗੇ ਵੀ ਭਿੱਜੂਗਾ ਨਾ। ਫਿਰ ਤੁਹਾਨੂੰ ਨਾਲ ਨਾਲ ਅਪਡੇਟ ਦਿੰਦੇ ਰਵਾਂਗੇ ਤੇ ਬਣੇ ਰਹੋ ਵਲੌਗ ਦੇ ਨਾਲ। ਲਓ ਵੀ ਮਿੱਤਰੋ, ਹੁਣ ਆਪਾਂ ਪਹੁੰਚ ਗਏ ਸੀਗੇ ਰੇਲਵੇ ਲਾਈਨ ਤੇ। ਇਹ ਸਿੱਧੀ ਰੇਲਵੇ ਲਾਈਨ ਪਾਕਿਸਤਾਨ ਨੂੰ ਜਾਂਦੀ ਆ ਤੇ ਵੇਖੋ, ਉਹ ਰੇਲ ਵੀ ਖੜੀ ਆ ਤੇ ਇਹ ਤਾਂ ਬੰਦ ਆ ਵੈਸੇ, ਤੇ ਇੱਥੋਂ ਦੀ ਰੇਲ ਲੰਘਦੀ ਆ ਸਿੱਧੀ। ਇਹ ਬਹੁਤ ਪੁਰਾਣੀ ਰੇਲ ਆ, 1950 ਦੀ ਆ। ਤੇ ਵੇਖ ਲਓ ਤੁਸੀਂ ਰੇਲ ਤੇ ਨਾਲ ਨਾਲ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਤੇ ਬਣੇ ਰਹੋ।
ਹੁਣ ਆਪਾਂ ਆ ਗਏ ਸੀਗੇ ਵਾਹਗਾ ਬਾਰਡਰ ਤੇ ਇੰਡੀਆ ਤੇ ਤੁਸੀਂ ਦੇਖ ਸਕਦੇ ਹੋ ਇੱਧਰ ਕਿੰਨਾ ਇਕੱਠ ਆ।
अटारी बॉर्डर में आपका हार्दिक स्टेडियम के अंदर आपने 7 बजे तक बैठना है। खाने पीने का सामान यहाँ से लेके जाएं।
ਨਹੀਂ ਨਹੀਂ ਨਹੀਂ, ਇੱਧਰ ਤਾਂ ਬਹੁਤ ਵਧੀਆ ਮੌਸਮ ਆ।
खाने पीने के सामान पर कोई पाबंदी नहीं है। चिप्स, पॉपकॉर्न, पानी की बोतल, मैंगो जूस, जीरा मसाला यहाँ से लेके जाएं।
ਤੇ ਹੁਣ ਤੁਹਾਨੂੰ ਦਿਖਾਉਂਦੇ ਆ ਨਾਲ ਦੀ ਨਾਲ ਕੀ ਬਣਦਾ ਜੁੜਦਾ ਇੱਥੇ ਪਾਕਿਸਤਾਨ ਦਾ ਤੇ ਇੰਡੀਆ ਦਾ ਬਾਰਡਰ ਤੇ ਵਾਹਗਾ ਬਾਰਡਰ ਹੁਣ ਤੁਹਾਨੂੰ ਸਾਰਾ ਦਿਖਾਵਾਂਗੇ ਤੇ ਨਾਲ ਨਾਲ ਬਣੇ ਰਹੋ।
धन्यवाद। नई किले की तरफ से जेसीबी अटारी बॉर्डर में आपका हार्दिक स्वागत है। कृपया करके ध्यान दें, स्टेडियम के अंदर आपने 7 बजे तक बैठना है। खाने पीने का सामान यहाँ से लेके जाएं। खाने पीने।
ਉਹ ਵੀ ਮਿੱਤਰੋ ਗੇਟ ਕੋਲੇ ਪਹੁੰਚ ਗਏ ਤੇ ਪਾਣੀ ਵਾਲੀ ਬੋਤਲ ਵੀ ਲੈ ਜਾਂਦੀ ਸੀ ਆਪਾਂ ਤੇ ਮੀਂਹ ਪੈਣ ਲੱਗ ਪਿਆ ਇੱਥੇ। ਤੇ ਆਹ ਆ ਗਿਆ ਬਾਰਡਰ ਤੇ ਦੇਖੋ ਸਾਹਮਣੇ ਗੇਟ ਆ, ਉਹ ਸਾਹਮਣੇ ਪਾਕਿਸਤਾਨ ਵਾਲਿਆਂ ਦਾ। ਤੇ ਦੇਖ ਸਕਦੇ ਆ ਤੁਸੀਂ ਪੂਰਾ ਮਾਹੌਲ ਚਾਲ ਆ।
ਉਧਰ ਵਾਸ਼ਰੂਮ ਆ ਉਹਦੇ।
ਜਾਂਦੇ ਆ ਹੁਣ ਤੇ ਤੁਹਾਨੂੰ ਦਿਖਾਉਂਦੇ ਆ। ਆਪਾਂ ਸੀਟ ਲੈ ਲਈ ਸੀਗੀ ਤੇ ਮਾਹੌਲ ਪੂਰਾ ਇੱਥੇ ਗਰਮ ਹੋਇਆ ਪਿਆ। ਤੇ ਵੇਖੋ ਇੱਕ ਇਧਰੋਂ ਚੀਕ ਵੱਜਦੀ, ਇੱਕ ਇਧਰੋਂ, ਕੋਈ ਕਹਿੰਦਾ ਭਾਰਤ ਮਾਤਾ ਕੀ, ਕੋਈ ਕਹਿੰਦਾ ਮੇਰਾ ਪਾਕਿਸਤਾਨ। ਤੇ ਵੇਖੋ ਇਧਰ ਪੂਰਾ ਮਾਹੌਲ ਗਰਮ ਹੋਇਆ ਪਿਆ ਤੇ ਲੋਕੀ ਖੜੇ ਹੋਈ ਜਾਂਦੇ ਆ। ਤੁਸੀਂ ਵੇਖ ਸਕਦੇ ਹੋ ਉਧਰ ਪਾਕਿਸਤਾਨ ਦਾ ਬਾਰਡਰ ਆ ਤੇ ਇੱਧਰ ਆਹ ਸੀਟਾਂ ਵਾ। ਤੇ ਵੇਖੋ ਮੀਂਹ, ਉਧਰੋਂ ਮੀਂਹ ਆ ਗਿਆ ਫੁੱਲ। ਤੇ ਆਪਾਂ ਜੈਕਾਰਾ ਫਿਰ ਖਾਲਸੇ ਦਾ ਲਾ ਦਈਏ। ਇੱਧਰ ਇਹ ਭਾਰਤ ਮਾਤਾ ਕਹੀ ਜਾਂਦੇ ਆ। ਵੇਖੋ ਇੱਧਰ ਬਈ ਪੂਰਾ ਮੀਂਹ ਪਈ ਜਾਂਦਾ, ਬਣੇ ਰਹੋ ਵਲੌਗ ਦੇ ਨਾਲ, ਪੂਰਾ ਨਜ਼ਾਰਾ ਹੀ ਜਾਂਦਾ। ਤੇ ਇਕੱਠ ਵੇਖ ਲਓ ਤੁਸੀਂ ਮਾੜਾ ਜਿਹਾ, ਜਨਤਾ ਡਿੱਗੀ ਜਾਂਦੀ ਪੂਰੇ ਹੇਠ ਉੱਤੇ। ਪਹਿਲਾਂ ਆਪਾਂ ਥੱਲੇ ਬੈਠੇ ਸੀ, ਉੱਥੇ ਮੀਂਹ ਆ ਗਿਆ, ਫਿਰ ਆਪਣਾ ਫੋਨ ਭਿੱਜ ਗਿਆ ਸੀਗਾ। ਤੇ ਹੁਣ ਆਪਾਂ ਤਾਂਹ ਆ ਗਏ ਆ ਤੇ ਮਾਹੌਲ ਪੂਰਾ ਗਰਮ ਆ। ਉਧਰ ਵੇਖੋ ਫਿਰਦੇ ਲੋਕੀ ਤੇ ਪੀਪਲਾਂ ਹੀ ਪੀਪਲਾਂ ਹੋਈਆਂ ਪਈਆਂ। ਤੇ ਹੁਣ ਆਉਣਗੇ ਪਰੇਡ ਕਰਨ ਤੇ ਉਦੋਂ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਵਲੌਗ ਦੇ ਨਾਲ ਤੇ ਮਿਲਦੇ ਆ, ਰੱਬ ਰਾਖਾ। ਹੁਣ ਆਪਾਂ ਆ ਗਏ ਸੀਗੇ ਕੁਲਚਾ ਲੈਂਡ ਅੰਮ੍ਰਿਤਸਰ ਤੇ ਉਹ ਨਾ ਆਪਾਂ ਅਪਡੇਟ ਨਾਲ ਦੀ ਨਾਲ ਤਾਂ ਨਹੀਂ ਦੇ ਸਕੇ ਕਿਉਂਕਿ ਆਪਣਾ ਫੋਨ ਬੰਦ ਹੋ ਗਿਆ ਸੀਗਾ ਤੇ ਡੈੱਡ ਹੋ ਗਿਆ ਸੀ ਤੇ ਚਾਰਜਰ ਵੀ ਖਰਾਬ ਜਿਹਾ ਹੋ ਗਿਆ ਸੀਗਾ। ਤੇ ਫਿਰ ਆਪਾਂ ਹੁਣ ਨਵੀਂ ਲੀਡ ਲਿਆਂਦੀ ਸੀ ਤੇ ਹੁਣ 10% ਸੀਗਾ, ਮੈਂ ਕਿਹਾ ਚੱਲ ਨਾਲ ਅਪਡੇਟ ਦੇ ਦਿੰਦੇ ਆ। ਤੇ ਹੁਣ ਆਪਾਂ ਉੱਥੇ ਸੀਗੇ ਕੁਲਚਾ ਲੈਂਡ ਤੇ ਮੈਂ ਕਿਹਾ ਚੱਲ ਆਪਾਂ ਸ਼ਾਰਟ ਜਿਹਾ ਲੈ ਲਈਏ ਓਨਾ ਟਾਈਮ। ਤੇ ਪਹਿਲਾਂ ਆਪਾਂ ਵਾਹਗਾ ਬਾਰਡਰ ਗਏ, ਫਿਰ ਸ਼੍ਰੀ ਦਰਬਾਰ ਸਾਹਿਬ।
ਗੋਲਡਨ ਟੈਂਪਲ। ਤੇ ਹੁਣ ਚੱਲਦੇ ਹਾਂ, ਖਾਂਦੇ ਪੀਂਦੇ ਹਾਂ ਤੇ ਹੁਣ ਕੋਈ ਨਾ ਤੁਹਾਨੂੰ ਅਪਡੇਟ ਦੇਵਾਂਗੇ, ਮਿਲਦੇ ਹਾਂ। ਮਿੱਤਰੋ, ਹੁਣ ਆ ਗਿਆ ਅਗਲਾ ਦਿਨ ਤੇ ਆਪਾਂ ਅੰਮ੍ਰਿਤਸਰ ਤੋਂ ਦਰਬਾਰ ਸਾਹਿਬ 'ਚ ਮੱਥਾ ਟੇਕ ਕੇ ਤੇ ਆ ਗਏ ਸੀਗੇ ਤੇ ਖਾ ਪੀ ਕੇ ਫਿਰ ਤੁਰ ਪਏ। ਤੇ ਮੈਂ ਕਿਹਾ ਵੀ ਚੱਲ ਵਲੌਗ ਨੂੰ ਐਂਡ ਨਹੀਂ ਕੀਤਾ ਤੇ ਵਲੌਗ ਨੂੰ ਐਂਡ ਕਰ ਦਿੰਦੇ ਹਾਂ। ਅੱਜ ਸੀਗਾ ਅਗਲਾ ਦਿਨ ਤੇ ਹੁਣ ਆਪਾਂ ਨਾਲ ਨਾਲ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਤੇ ਬਣੇ ਰਿਹਾ ਕਰੋ ਵਲੌਗ ਦੇ ਨਾਲ। ਨਾਲੇ ਆਪਾਂ ਦੱਸਿਓ ਵੀ ਅਗਲੇ ਵਲੌਗ 'ਚ ਕੀ ਤੁਹਾਨੂੰ ਦਿਖਾਈਏ ਜਾਂ ਮਤਲਬ ਵੀ ਕਿਹੜੇ ਟੌਪਿਕ ਤੇ ਵਲੌਗ ਬਣਾਈਏ। ਮਿਲਦੇ ਹਾਂ।